ਹਾਂ, ਜੀ ਵੈਗਨ, ਜੀ ਵੈਗਨ ਹੀ ਠੀਕ ਆ ਯਾਰ। ਆਹ ਵਿਆਹ ਲਈ ਠੀਕ ਆ ਜੀ ਵੈਗਨ ਹੀ।
ਬਾਕੀ ਬਾਇਓਗ੍ਰਾਫੀ ਵੇਖ।
ਆ ਸਾਰੀਆਂ ਲੈ ਜਾਣੀਆਂ, ਸਾਰੀਆਂ ਹੀ।
ਲਿਜਾਣੀਆਂ ਸਾਰੀਆਂ ਹੀ।
ਸਾਰੀਆਂ ਹੀ। ਉਹੀ ਕਰਨ ਚੱਲੇ ਆ।
ਆਪਾਂ ਗਾਣਾ ਉਹ ਲਾਵਾਂਗੇ ਤੇ ਜੀ ਵੈਗਨ ਤੇ
ਰੋਜ਼ ਲਵਾ ਕੇ ਲਿਆ ਵੀ ਸਨੋਵਰ ਬੱਲ ਬਿੱਲੋ।
ਰੋਜ਼ ਲਵਾ ਕੇ ਲੈ ਜੂ ਸਨੋਵਰ ਬੱਲ ਕੁੜੇ।
ਮੇਰੇ ਘਰ ਵਾਲੀ ਬਣ ਦੋ ਮਿੰਟ ਉੱਧਰ ਵਿਆਹ।
ਚੱਲ ਸਾਲਾ ਕਾਲੀ ਕਾਲੀ ਘਰ ਵਾਲੀ।
ਚੱਲ ਸਰਬਾਲਿਆ, ਸਰਬਾਲੇ ਨੂੰ ਬਾ ਨਾਲ।
ਡਿਫੈਂਡਰ, ਡਿਫੈਂਡਰ ਤੇ ਡਿਫੈਂਡਰ।
ਫੈਂਡਰ ਲੈ ਲੈ।
ਹੈ?
ਫੈਂਡਰ।
ਦੱਸ ਫੁੱਲ ਕਿਹੜੀ ਗੱਡੀ ਲਾਉਣੀ, ਉੱਤੇ ਲਾ ਦੇਣੇ ਆਪਾਂ, ਜਿਹੜੀ ਗੱਡੀ ਤੇ ਕਹੇਂਗੀ ਬੇਬੇ।
ਫਿਰ
ਹੈ ਹੈ।
ਜਾਂਦੀ ਨਹੀਂ ਮੇਲ ਦੀ ਜੀ ਤਰੇਹਠ ਬੁੱਕੇ ਰੋਡ ਤੇ।
ਬ੍ਰੇਕਾਂ ਵੇਲੀ ਆ ਗਈ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਸਵਾਗਤ ਹੈ ਤੁਹਾਡਾ ਸਾਡੇ ਅੱਜ ਨਵੇਂ ਵਲੌਗ ਵਿੱਚ। ਤੇ ਕੀ ਹਾਲ ਚਾਲ ਸਾਰਿਆਂ ਦੇ? ਠੀਕ ਠਾਕ ਹੋ ਸਾਰੇ? ਕਿਵੇਂ ਇੰਜੋਏ ਕਰ ਰਹੇ ਵਲੌਗ ਆਪਣੇ? ਸੋ ਅੱਜ ਦਾ ਵਲੌਗ ਆਪਣਾ ਇਹ ਆ, ਅੱਜ ਆਪਾਂ ਜਾਣਾ ਵਾ ਵਿਆਹ ਲਈ। ਤੁਹਾਨੂੰ ਪਤਾ ਗੱਡੀਆਂ ਬੁੱਕ ਕਰਾਉਣੀਆਂ ਵਾ, ਆਪਣਾ ਭਰਾ ਹੈਗਾ ਵਾ ਲਗਜ਼ਰੀ ਗੱਡੀਆਂ ਵਾਲਾ। ਤੇ ਵੈਸੇ ਗੱਡੀਆਂ ਆਪਣੀਆਂ ਆਪਦੀਆਂ ਬਹੁਤ ਸਾਰੀਆਂ ਹੋ ਜਾਣੀਆਂ ਵਾ। ਤੇ ਉਹਦਾ ਮੈਨੂੰ ਫੋਨ ਆਇਆ ਸੀ, ਕਹਿੰਦਾ ਆਪਣੀਆਂ ਗੱਡੀਆਂ ਹੈਗੀਆਂ, ਕਹਿੰਦੇ ਇਹ ਵੀ ਮੈਂ ਲੈ ਕੇ ਜਾਣੀਆਂ ਵਾ। ਉਹ ਭਰਾ ਮੇਰਾ, ਉਹਨੇ ਮੈਨੂੰ ਹਰ ਵਾਰ ਕਹਿੰਦਾ, ਇਹਨੇ ਕਹਿੰਦਾ ਤੇਰੇ ਵਿਆਹ ਤੇ ਮੈਂ ਆਪਣੀ ਗੱਡੀ ਲੈ ਕੇ ਜਾਣੀ ਹੀ ਜਾਣੀ ਆ, ਜੋ ਮਰਜ਼ੀ ਹੋ ਜੇ। ਸੋ ਫਿਰ ਮੈਂ ਕਿਹਾ ਅੱਜ ਜਾ ਕੇ ਉਹਨਾਂ ਨੂੰ ਗੱਡੀਆਂ ਵੇਖ ਕੇ ਉਹਨੇ ਕਿਹੜੀਆਂ ਕਿਹੜੀਆਂ ਬੁੱਕ ਆ। ਆ ਗਈ, ਆ ਗਈ ਬੈਲ ਆ ਗਈ। ਓਏ ਫੜ ਫੜ, ਚੱਲ ਉਧਰ ਲੈ। ਸੌਰੀ ਸੌਰੀ, ਬੈਲ ਆ ਗਈ ਸੀ ਵਿੱਚ ਸਾਡੀ। ਲੈ ਕੀ ਕਰੀ ਜਾਂਦੀ ਆ? ਹਾਂ, ਕੀ ਆ? ਹਾਂ, ਤੇ ਸੋ ਹੁਣ ਆਪਾਂ ਗੱਡੀਆਂ ਮੈਨੂੰ ਫਿਰ ਬੁੱਕ ਕਰਾਈਏ।
ਕਰਾਓ ਕਰਾਓ।
ਤੇ ਨਹੀਂ ਕਰਾਉਣੀਆਂ?
ਕਰਾਉਣੀ ਹੁੰਦਾ ਕੱਤ ਜਾਣਾ, ਤੁਰ ਕੇ ਜਾਣਾ। ਇਹ ਝੂਠ ਤੇ ਨਹੀਂ ਬੋਲੀ ਜਾਂਦਾ।
ਹੈ?
ਝੂਠ ਤੇ ਨਹੀਂ ਬੋਲਦਾ।
ਸੱਚੀ।
ਚਲੋ।
ਬਾਕੀ ਗੱਡੀਆਂ ਆਪਦੇ ਆਪਣੇ ਭਰਾਵਾਂ ਦੀ ਸਾਰੇ ਕੋਲ ਹੈਗੀਆਂ ਵਾ, ਉਹਨਾਂ ਨੂੰ ਵੀ ਕਿਹਾ ਹੋਇਆ ਵਾ। ਤੇ ਤੁਹਾਨੂੰ ਪਤਾ ਫਿਰ ਵਿਆਹ ਰਚਾਤ ਹੁੰਦਾ ਹੀ ਆ, ਫਿਰ ਬਰਾਤ ਲੈ ਕੇ ਜਾਵਾਂਗੇ, ਚੰਗੀ ਤਰ੍ਹਾਂ ਲੈ ਕੇ ਜਾਵਾਂਗੇ ਬਰਾਤ। ਤੇ ਸੋ ਆਪਾਂ ਹੁਣ ਜਾ ਕੇ ਆਵਾਂਗੇ, ਗੱਡੀਆਂ ਵੇਖਣੇ ਉਹ ਕਿਹੜੀਆਂ ਕਿਹੜੀਆਂ ਹੈਗੀਆਂ ਵਾ। ਉਹ ਕਹਿੰਦੇ ਇੱਕ ਵਾਰੀ ਆਓ, ਵੇਖ ਕੇ ਜਾਓ, ਕਹਿੰਦਾ ਮਿਲ ਕੇ ਜਾਓ ਮੈਨੂੰ। ਵਧੀਆ, ਬਹੁਤ ਵਾਹਵਾ ਖਾਸ ਪੁਰਾਣਾ ਆਪਣਾ ਯਾਰ ਆ ਉਹ। ਤੇ ਉਹਨੇ ਬਾਅਦ ਗੱਡੀਆਂ ਦਾ ਵੈਡਿੰਗ ਵਾਲਾ ਕੰਮ ਸ਼ੁਰੂ ਕਰਤਾ ਸੀਗਾ। ਤੇ ਕਹਿੰਦਾ ਤੂੰ ਜ਼ਰੂਰ ਆਉਣਾ ਮੇਰੇ ਕੋਲ ਇੱਕ ਵਾਰੀ, ਕਹਿੰਦਾ ਕਹਿੰਦਾ ਮੈਂ ਗੱਡੀਆਂ ਲੈ ਕੇ ਜਾਣੀਆਂ ਜੋ ਮਰਜ਼ੀ ਹੋ ਜਾਏ। ਮੈਂ ਕਿਹਾ ਚਲੋ ਮੈਂ ਆ ਜਾਂਦਾ। ਤੇ ਬਾਕੀ ਵਲੌਗ ਨਾਲ ਜੁੜੇ ਰਹੋ, ਜਾਂਦੇ ਆ। ਹੈਂ?
ਠੰਡ ਤੇਰੇ ਵਿਆਹ ਤੱਕ ਆਈ ਨਾ ਕਿਤੇ ਠੰਡ ਰਵੇ।
ਨਹੀਂ ਨਹੀਂ, ਉਹਦਾ ਮੌਸਮ ਫਰਕ ਪੈ ਜਾਣਾ।
ਬਹੁਤ ਹਨਾ, ਜੇ ਅੱਜ ਦਾ ਵਿਆਹ ਰੱਖਿਆ ਹੁੰਦਾ ਫਿਰ ਤਾਂ ਰਜਾਈਆਂ ਚ ਤਾਂ ਕੰਬਲਾਂ ਚ ਨਹੀਂ ਨਿਕਲਣਾ ਸੀ, ਕੰਮ ਕੀ ਕਰਨਾ ਸੀ।
ਨਹੀਂ, ਠੰਡ ਹੈ ਹੀ ਬਹੁਤ ਆ।
ਹਨਾ, ਬਹੁਤ ਹੀ ਜ਼ਿਆਦਾ ਹੁਣ ਤਾਂ।
ਬੀਬੀ, ਤੇਰੀ ਕਿਹੜੀ ਡਿਮਾਂਡ ਆ ਫਿਰ? ਕਿਹੜੀ ਗੱਡੀ ਦੇ ਫੁੱਲ ਲਾਵਾਂ, ਦੱਸ ਫਿਰ।
ਉਹ ਜਿਹੜੀ ਅੱਜ ਕੱਲ ਦੇ ਵਧੀਆ ਜਿਹੀ ਗੱਡੀ ਚੱਲਦੀ ਜਿਹੜੀ।
ਕਿਹੜੀ ਨਾਂ ਲੈ।
ਗੱਡੀਆਂ ਤਾਂ ਵੱਡੀਆਂ ਵੱਡੀਆਂ।
ਗੱਡੀਆਂ ਤਾਂ ਵੱਡੀਆਂ ਵੱਡੀਆਂ ਇਹ ਤਾਂ ਬਹੁਤ।
ਡਿਫੈਂਡਰ, ਡਿਫੈਂਡਰ ਤੇ ਡਿਫੈਂਡਰ।
ਫੈਂਡਰ ਲੈ ਲੈ।
ਹੈ?
ਫੈਂਡਰ।
ਦੱਸ ਫੁੱਲ ਕਿਹੜੀ ਗੱਡੀ ਲਾਉਣੀ, ਉੱਤੇ ਲਾ ਦੇਣੇ ਆਪਾਂ, ਜਿਹੜੀ ਗੱਡੀ ਤੇ ਕਹੇਂਗੀ ਬੇਬੇ।
ਫਿਰ ਇੱਥੇ ਲਾ ਦੇ ਰੂਬੀਕੌਨ ਤੇ।
ਹੈ?
ਰੂਬੀਕੌਨ ਤੇ ਲਾ ਦੇ।
ਰੂਬੀਕੌਨ ਤੇ?
ਚੱਲ ਇਹੋ ਵਧੀਆ।
ਨਹੀਂ, ਫਿਰ ਰੂਬੀਕੌਨ ਨਹੀਂ, ਫਿਰ ਹੋਰ ਕਿਤੇ ਲਾਉਂਦੇ ਆ।
ਹੋਰ ਕਿਹੜੀ ਲਾਉਣੀ?
ਰੂਬੀਕੌਨ ਤੇ ਲਾਉਣੇ ਆਪਾਂ, ਲਾਵਾਂਗੇ।
ਫਿਰ ਆਪਦੀ ਮਰਜ਼ੀ ਤੇ ਫਿਰ ਸਾਨੂੰ ਕਾਹਤੋਂ ਪੁੱਛਦਾ?
ਉਹ ਜੀ ਵੈਗਨ ਤੇ ਰੋਜ਼ ਲਵਾ ਕੇ ਲੈ ਜੂ ਸਨੋਵਰ ਬੱਲ ਬਿੱਲੋ, ਉਹ ਗਾਣਾ ਲਾਵਾਂਗੇ।
ਜੀ ਵੈਗਨ ਕਰ ਦਈਏ ਫਿਰ?
ਕਰਦੇ।
ਕਿਹੜੀ?
ਜੀਵਨ।
ਕੀ ਜੀਵਨ ਨਹੀਂ, ਜੀ ਵੈਗਨ।
ਜੀਵਨ।
ਜੀ ਜੀ ਵੈਗਨ।
ਚਲੋ ਕੋਈ ਤਾਂ ਮੰਮੀ ਗੱਡੀ ਜਿਹੜੀ ਆਪਦੀ ਪਸੰਦ ਉਹ ਕਰ ਲਈ।
ਕਰ ਲਈ।
ਤੇ
ਅਜੇ ਤਾਂ ਮਰਜ਼ੀਆਂ ਕਈਆਂ ਮੁੰਡਿਆਂ ਦੀਆਂ ਚੱਲਣੀਆਂ ਕਈਆਂ।
ਅਜੇ ਕਿਤੇ ਇਹ ਤੋਂ ਵੀ ਛੱਡ ਕੇ ਕਿਹੜੀ ਕਰਨੀ ਤੂੰ ਟਾਈਮ ਤੇ ਟਾਈਮ।
ਹਜੇ ਮੋਹਣੇ ਵਾਲੀ ਇਹ ਮੋਹਣੇ ਵੀ ਤਾਂ ਡਿਫੈਂਡਰ ਹੈ ਇਹ।
ਆਹ ਮੁੰਡਿਆਂ ਨੇ।
ਮੋਹਣੇ ਬਾਈ ਵਾਲੀ ਹੈਗੀ ਡਿਫੈਂਡਰ, ਮੋਹਣੇ ਕੇ ਪਰੌਣੇ ਵਾਲੀ ਡਿਫੈਂਡਰ।
ਤਦੇ ਮੈਂ ਕਿਹਾ ਵੀ ਤੇਰੇ ਤਾਂ ਅਜੇ ਭਰੋਸਾ ਜਿਹਾ ਨਹੀਂ ਕੋਈ ਕਿਹੜੀ, ਟਾਈਮ ਟਾਈਮ ਤੋਂ ਪਤਾ।
ਉਹ ਡਿਫੈਂਡਰ ਆ ਦੋਵੇਂ, ਉਹਦਾ ਕਹਿਣਾ ਹੀ ਕਹਿਣਾ, ਉਹ ਆਉਣਾ ਹੀ ਆਉਣਾ ਉਹਨਾਂ ਨੇ, ਚੱਲ ਟਾਈਮ ਨਹੀਂ ਆ ਜਾਣਾ ਵਾ, ਉਹ ਤਾਂ ਘਰੇ ਜਾਗੋ ਤੇ ਆ ਜਾਣਾ ਉਹਨਾਂ ਨੇ ਤਾਂ।
ਹਾਂ ਵਧੀਆ, ਫਿਰ ਰਾਤ ਨੂੰ ਇੱਥੇ ਰੱਖ ਲਾਂਗੇ ਗੱਡੀਆਂ।
ਹਾਂ।
ਤੜਕੇ ਨੂੰ ਕਹਿਣ ਚੱਲ ਲੇਟ।
ਉਹ ਇਹ ਵੀ ਵਿਚਾਰਾ ਬਾਹਲਾ ਕਹੀ ਜਾਂਦਾ ਨਾ ਗੱਡੀਆਂ, ਉਹਨੂੰ ਇਹ ਵਿਚਾਰਾ ਨੂੰ ਕਹਿੰਦਾ ਮੈਂ ਲੈ ਉਹ ਪਿੱਛੇ ਹਰ ਵਾਰ ਮੈਨੂੰ ਕਹਿੰਦਾ ਰੀ ਜਾ, ਕਹਿੰਦਾ ਤੇਰੇ ਵਿਆਹ ਤੇ ਇਹ ਉਹਨੂੰ ਮੈਂ ਕਿਹਾ ਮੇਰਾ ਵਿਆਹ ਲੇਟ ਕਰਾਉਣਾ, ਹੁਣ ਵਿਆਹ ਰੱਖ ਲੈ ਟਾਈਮ ਨਾਲ। ਉਹਨੇ ਕਿਤੇ ਵਲੌਗ ਵੇਖਿਆ ਹੋਣਾ ਵਾ, ਜੇ ਮੈਂ ਦੱਸਿਆ ਨਹੀਂ ਉਹਨੂੰ।
ਫੋਨ ਆ ਗਿਆ ਉਹਦਾ।
ਤੇ ਉਹਦਾ ਫੋਨ ਆ ਕੇ ਕਹਿੰਦਾ ਮੈਂ ਗੱਡੀਆਂ ਤਿਆਰ ਕਰੀ ਫਿਰਦਾ, ਕਹਿੰਦਾ ਆ ਕੇ ਜਾ ਇੱਕ ਵਾਰੀ।
ਚੱਲ ਠੀਕ ਆ ਫਿਰ, ਅੱਜ ਜਾਇਆ।
ਤੇ ਮੈਂ ਉਹੀ ਮੈਂ ਸੋਚਦਾ ਮੈਂ
ਜੇ ਉਹ ਕਹਿੰਦਾ ਵਿਚਾਰਾ ਇੰਨਾ ਕਰਦਾ, ਚਾਹੀਦਾ ਵੀ।
ਉਹੀ ਮੈਂ ਸੋਚਦਾ ਜਾ ਆਉਣਾ ਵਾ ਜੇ ਕਹਿੰਦਾ ਤੇ ਦਸ ਉਹਨੂੰ ਦਸ ਤਾਂ ਕੀ ਕਰਨ ਗੱਡੀਆਂ ਦੋ ਦੋ ਕੁ ਲੈ ਆਈ ਉਹਨੂੰ ਕਹਿੰਦੇ।
ਤੇਰਾ ਵੀ ਬੇਈਮਾਨ ਹੋਇਆ ਪਿਆ ਕਿਤੇ। ਜੇ ਆ- ਅੱਜ ਬਾਬਾ ਕਹਿੰਦਾ ਰੂਬੀ ਕੌਣ ਲਿਆਂਦੀ, ਵਧਾਈ ਹੋਵੇ। ਮੈਂ ਕਿਹਾ ਬਾਬਾ ਇਸ ਵਾਰ ਕਿੰਨੀਆਂ ਕੌਣ ਆਉਣੀਆਂ।
ਹੈਂ?
ਬਾਬਾ ਜਦੋਂ ਜੇ ਫੋਰਚੂਨਰ ਆ ਗਈ, ਵਧਾਈ ਹੋਵੇ ਤੁਸੀਂ ਆਹ ਗੱਡੀ ਲੈਣ ਦੀ। ਅੱਜ ਬਾਬਾ ਆਂਦਾ ਵਧਾਈ ਹੋਵੇ ਰੂਬੀ ਕੌਣ ਲੈਣ ਦੀ।
ਬਾਬੇ ਨੇ ਮੇਰੇ ਕਿੰਨੇ ਕੁ ਬਦਲਨੇ ਹੁੰਦੇ ਗੱਡੀਆਂ ਅੱਜ।
ਜਿੱਧਰ ਚਾਰ ਕਿ ਬਾਬਾ ਪੰਜਾਂ ਛੇ ਦਿਨਾਂ ਬਾਅਦ ਆਉਂਦਾ, ਉੱਧਰ ਗੱਡੀ ਬਦਲੀ ਹੁੰਦੀ ਕੋਈ।
ਤੇ ਸੋ ਲਓ ਵੀ ਮਿੱਤਰੋ, ਜਾ ਕੇ ਵੇਖਦੇ ਹਾਂ ਕਿਹੜੀ ਗੱਡੀ ਕਰਨੀ ਆ ਤੇ ਵਲੌਗ ਨਾਲ ਤੁਸੀਂ ਜੁੜੇ ਰਹੋ। ਬਾਕੀ ਬੀਬੀ ਦੀ ਡਿਮਾਂਡ ਹੈਗੀ ਆ, ਕਿਹੜੀ ਬੀਬੀ ਤੇਰੀ ਕਿਹੜੀ ਡਿਮਾਂਡ ਸੀ?
ਜੀਵਨ।
ਹੈ?
ਜਗਨ।
ਜਗਨ।
ਕਿਹੜੀ ਜੈਗਣ ਬੀਬੀ? ਜਿਹੜਾ ਮੰਮੀ ਨਾਂ ਲੈ ਦਿੰਦੀ ਆ, ਤੂੰ ਆਪ ਦੱਸ ਜਿਹੜਾ ਨਾਂ ਕਹਿੰਦੀ ਆ।
ਮੈਨੂੰ ਗੱਡੀਆਂ ਦੇ ਮੈਨੂੰ ਗੱਡੀਆਂ ਦੇ ਨਾਂ ਹੀ ਨਹੀਂ ਆਉਂਦੇ, ਤੂੰ ਆਪਦੀ ਪਸੰਦ ਦੀ ਲੱਗਾ ਜਿਹੜੀ।
ਆਦੀ ਜਿਹੜੀ ਪਸੰਦ ਆ ਮੰਮੀ।
ਮੇਰੀ ਪਸੰਦ ਜੀ ਵੈਗਨ ਆ।
ਚਲੋ ਉਹੀ ਵਧੀਆ।
ਕਿਹੜੀ?
ਜੀਵਨ।
ਹੈ?
ਜੀਵਨ।
ਜੀਵਨ, ਚੱਲ ਜੀਵਨ ਕਰ ਲੈਂਦੇ।
ਹਾਂ, ਨਹੀਂ ਵੀ ਜਿਹੜੀ ਆਉਂਦਾ ਅੱਧਾ ਨਾਂ ਤਾਂ ਲਿਆਈ ਆ ਕੋਈ ਵਿੱਚ ਸ਼ੌ- ਜਿਹੜੇ ਕੋਈ ਉਹਨਾਂ ਨੂੰ ਸਹੀ ਕਰ ਲਾ ਨਾ ਤੂੰ ਆਪ ਹੀ।
ਜੀ ਤਾਂ ਗਿਆ। ਲੈ ਤੇ ਡੈਡੀ ਮੇਰਾ ਕਿੱਧਰ ਬੀਜੀ ਉੱਧਰ ਵੀ ਡੈਡੀ ਸਲਾਹ ਲੈ ਲਈ, ਕੀ ਕਹਿੰਦਾ ਡੈਡੀ?
ਡੈਡੀ ਨੇ ਪਤਾ ਨਹੀਂ ਕਿਹੜੀ ਸਲਾਹ ਦੇਣੀ ਅੱਜ।
ਆਪਣਾ
ਡੈਡੀ ਨੇ ਕਹਿਣਾ
ਮੈਂ ਗੱਡੀ ਕੋਈ ਵੀ ਨਾ ਕਰੀਏ।
ਲੈ।
ਨਹੀਂ ਨਵਾਂ ਰਿਵਾਜ ਹੀ ਕੱਢ ਗਏ ਆਪਾਂ।
ਆ ਜਿਹੜੇ
ਕੀ?
ਗੱਡੇ ਤੇ ਲੈ ਆਈਏ।
ਹਾਂ, ਇਹ ਵੀ ਚੀਜ਼।
ਹਾਂ, ਪਹਿਲਾਂ ਗੱਡੇ ਨਾਲ
ਸਾਰੇ ਕਹਿੰਦੇ ਗੱਡਿਆਂ ਤੇ ਨਹੀਂ ਨਾ ਕੋਈ ਬਹਿੰਦਾ।
ਹਾਂ, ਲੈ ਗੱਡੇ ਵੇਖੀ ਸਾਰੇ ਬਹਿ ਜਾਣੇ ਆ।
ਗੱਡੇ ਤੇ ਕੋਈ ਬਹਿੰਦਾ?
ਹਾਂ ਡੈਡੀ, ਤੇਰੀ ਕੀ ਡਿਮਾਂਡ ਆ ਫਿਰ ਗੱਡੀ ਦੀ?
ਮੇਰੀ ਕੀ ਡਿਮਾਂਡ? ਮੈਂ
ਡੰਡਾ ਡੈਡੀ ਰੰਗ ਚੱਕ ਲੈ ਕੇ ਤੇ ਗੱਡੀ ਕਰਨੀ ਨਹੀਂ।
ਬੇਲਾ ਨੂੰ ਲੈ ਕੇ ਗਏ।
ਅੱਛਾ।
ਨੂੰ ਲੈ ਗਿਆ ਉਹਨੂੰ ਤਾਰਾਂ ਦਾ।
ਹੂੰ, ਹਾਂ ਤਾੜ ਆਂਦਾ ਕਿਹੜੀ ਗੱਡੀ? ਮੰਮੀਆਂ ਦੀ ਗੱਡੀਆਂ ਛੱਡ, ਗੱਡਿਆਂ ਤੇ ਲਿਆ, ਗੱਡਿਆਂ ਦਾ ਟਾਈਮ ਅੱਜ ਕੱਲ੍ਹ।
ਵਧੀਆ।
ਕਿਉਂਕਿ ਨਵਾਂ ਹੀ ਆਪਾਂ ਲੋਕ ਕੋਈ ਘੋੜਿਆਂ ਤੇ, ਕੋਈ ਉੱਤੇ ਜਹਾਜ਼ਾਂ ਤੇ, ਕੋਈ ਹਾਥੀਆਂ ਤੇ, ਆਪਾਂ ਗੱਡੇ ਤੇ ਲੈ ਜਾਈਏ।
ਟਰਾਲੀ ਲੈ ਜਾਓ।
ਜੀ ਵੈਗਨ ਠੀਕ ਹੈ ਡੈਡੀ, ਹਨਾ? ਜੀ ਵੈਗਨ।
ਟਰਾਲੀਆਂ ਲੈ ਜਾਓ।
ਲੈ ਡੈਡੀ, ਉਹ ਟਰਾਲੀਆਂ ਲੈ ਜਾ ਦੱਸ।
ਫੋਰ ਬਾਈ ਫੋਰ
ਇਹ ਮਾਂ ਪੁੱਤ ਨਵਾਂ ਰਿਵਾਜ ਕੱਢ ਕੇ ਨਾ ਤੂੰ ਤਾਂ ਜਾਂਦਾ ਥੱਲੇ ਨੂੰ।
ਕਿਹੜੀ ਗੱਡੀ ਲੈ ਕੇ ਜਾਣੀ?
ਗੱਡੀ ਲੈ ਕੇ ਜਾਣੀ ਆ ਜੀ ਵੈਗਨ।
ਡੋਲੀ ਵਾਸਤੇ?
ਹਾਂ।
ਡੋਲੀ ਵਾਸਤੇ ਵਧੀਆ ਘੈਂਟ ਜੀ ਗੱਡੀ ਹੁਣ ਤਗੜੀ।
ਕਿਹੜੀ ਤਗੜੀ ਹੋਵੇ ਦੱਸ ਹੁਣ।
ਤਗੜੀ ਗੱਡੀ ਬਲਦ ਵਾਲੀ।
ਉਹਦੇ ਨਾਲ ਘੋਲ ਕੇ ਵੇਖਣਾ ਕਿਹੜੀ ਤਾਂ।
ਤਗੜੀ ਗੱਡੀ ਬਲਦ ਵਾਲੀ।
ਉਹਨੇ ਮੁੰਡਾ ਫੋਨ ਲਾਈ ਜਾਂਦਾ ਵਾ। ਵੈਸੇ ਆਪਣਾ ਰੂਬੀਕੌਨ ਤਾਂ ਹੈਗੀ ਹੈਗੀ ਚੱਲ
ਕਦੇ ਉਹ ਵੀ ਹੁਣ
ਆਹਾ,
ਰੂਬੀਕੌਨ ਤੇ ਤੇ ਕਾਲੀ ਗੱਡੀ ਤੇ
ਕਾਲੀ
ਦੱਸ ਨਾ ਕਿਹੜੀ ਰੂਬੀ।
ਫੁੱਲ ਲਾਈ ਤੇ ਨਹੀਂ
ਕਾਲੀ ਗੱਡੀ ਤੇ ਨਹੀਂ ਲਾਲ ਨਹੀਂ ਪਾਉਣਾ, ਚਿੱਟੀ ਗੱਡੀ ਤੇ
ਲਾ ਲਈ।
ਹੈ?
ਪਾਉਣਾ, ਚਿੱਟੀ ਤੇ ਪਾਉਣਾ।
ਨਹੀਂ, ਕਾਲੀ ਤੇ ਪਾ ਲਈ ਦਾ ਕੋਈ ਚੱਕਰ ਨਹੀਂ ਹੁੰਦਾ।
ਪਾ ਲਈ, ਪਾ ਲਈ, ਪਾ ਲਈ ਤੇ
ਨਹੀਂ ਪਾਉਂਦੇ ਨਹੀਂ ਵੈਸੇ, ਚਿੱਟੀ ਪਾ ਲਓ ਤੁਸੀਂ, ਪਾਉਣਾ ਚਿੱਟੀ ਤੇ ਪਾਓ।
ਚਿੱਟੀ ਤੇ ਪਾ ਲਾ ਫਿਰ।
ਚਿੱਟੀ ਹੋ ਜੀ ਵੈਗਨ ਹੀ ਆ।
ਤੇ ਜੀ
ਹਾਂ, ਉਹ ਸੋਹਣੀ ਆ।
ਜੇ ਮੋਨੇ ਡਿਫੈਂਡਰ ਉਹਦਾ ਵੀ ਰੰਗ ਉਹ ਤੇ
ਵਗਨ ਲਿਆ।
ਤੇ ਉਹਦੇ ਨਾਲ ਵੀ ਫੁੱਲ ਪਾ ਦਾਂਗੇ ਜਾਣ ਲਗਾ ਉਹਦੇ ਆਮਦ।
ਲਾਵਾਂਗੇ। ਫੁੱਲ ਲਾਉਣੇ ਆ ਸਾਰੇ ਵੀਹ ਗੱਡੀਆਂ ਨੂੰ ਫੁੱਲ ਲਾਉਣੇ ਆ।
ਉਹ ਮੋਣੇ ਵਾਲੀ ਗੱਡੀ ਲਿਆ।
ਮੇਰੀ ਗੱਲ ਸੁਣੋ,
ਇੱਕ ਗੱਡੀ ਤੇ ਮੇਨ ਤੇ ਫੁੱਲ ਲਾ ਕੇ ਮੇਰੇ ਵਾਲੀ ਤੇ ਬਾਕੀਆਂ ਦੇ ਅੱਗੇ ਬੁੱਕੇ ਲਾ ਦੇਣੇ ਇਕੱਲੇ।
ਨਹੀਂ ਨਹੀਂ, ਮੋਣੇ ਵਾਲੀ ਗੱਡੀ ਕਿਹੜੀ ਆ?
ਮੇਰੀ ਗੱਲ ਸੁਣੋ, ਬੁੱਕੇ ਤਾਂ ਲਾਉਣੀ ਆ।
ਡਿਫੈਂਡਰ ਉਹਦੇ ਵਾਲੀ ਜਿਹੜੀ ਆਪਣੇ ਘਰੇ ਆ, ਉਹਦਾ ਲੈ ਕੇ ਆਏ।
ਉਹਦੇ ਤੇ ਪਾ ਲਾ। ਚਿੱਟੀ ਆ, ਉਹ ਵੀ ਚਿੱਟੀ ਆ।
ਨਾ, ਉਹ ਤਾਂ ਥਾਰ ਸੀ।
ਉਹ ਚਿੱਟੀ ਵੀ ਨਹੀਂ ਗਈ, ਹੋਰ ਰੰਗ ਉਹਦਾ ਦੂਜਾ, ਜਿਵੇਂ ਕਿਵੇਂ ਰੰਗ ਦੱਸਾਂ।
ਗਰੇ ਜੀ ਸੁਰਮੇ ਰੰਗੀ।
ਫੌਜੀ ਰੰਗਾ ਜਿਹਾ ਹੀ ਆ, ਫੌਜੀ ਫੌਜੀ
ਹਾਂ ਹਾਂ, ਫੌਜੀ ਰੰਗਾ ਜਿਹਾ।
ਉਹ ਲੈ ਲਾ, ਉਹ ਠੀਕ ਉਹ ਵਧੀਆ।
ਰੰਗੇ ਜਿਹਾ। ਉਹ ਜੇ ਯੂਨੀਫਾਰਮਾਂ ਜਿਹੇ ਹੁੰਦੇ ਆ।
ਬਾਕੀ ਇਹਦੇ ਕੋਲ ਹੈਗੀਆਂ ਗੱਡੀਆਂ, ਮੁੰਡਾ ਫੋਨ ਲਾਈ ਜਾਂਦਾ, ਉਹ ਕਹਿੰਦਾ ਆਇਆ ਕਰਨੀ ਆ ਤੇਰੇ ਵਿਆਹ ਤੇ, ਕਹਿੰਦਾ ਮੇਰੀ ਰੀਝ ਆ ਜੀ ਵੈਗਨ। ਉਹਦੇ ਕੋਲ ਉਹਦੇ ਕੋਲ ਹਾਲ ਚਿੱਟੀਆਂ ਹੀ ਆ। ਉਹ ਡੋਲੀਆਂ ਦਾ ਕੰਮ ਉਹਦਾ, ਦੂਜਾ ਵੈਡਿੰਗ ਵਾਲਾ ਕੰਮ।
ਇੰਜ ਕਰਨਾ, ਕਿਸੇ ਨੂੰ ਰਸਾਉਣਾ ਨਹੀਂ।
ਚਿੱਟੀ ਲੈ ਲਾ, ਵਧੀਆ ਗੱਡੀ ਜਿਹੜੀ ਘੈਂਟ ਵਧੀਆ ਗੱਡੀ।
ਜਾਣ ਲੱਗਾ ਅਹ, ਜਿਹੜੀ ਗੱਡੀ ਜਿਹੜਾ ਕਹਿੰਦਾ ਉਹਦੇ ਤੇ ਆਉਣ ਲੱਗਾ ਮੋੜੇ ਤੇ ਗੱਡੀ ਕਿਸੇ ਨੂੰ ਨਾ ਰਸਾ।
ਨੇ ਸਾ ਫੁੱਲ ਹੀ ਆਪਾਂ ਸਾਰੇ ਗੱਡੀ ਲਾ ਦੇਣੇ ਆ ਨਿੱਕੇ ਨਿੱਕੇ ਜੇ, ਸਾਰੇ ਬੰਦੇ ਖੁਸ਼ ਰਹਿਣ।
ਪਰ ਇਹ ਨਾ ਵੀ ਇੱਕੋ ਜਿਹੀਆਂ ਜੇ ਸ਼ਿੰਗਾਰ ਦੇਂਗਾ, ਗੱਡੀ 'ਚ ਲੱਭਣਾ ਔਖਾ ਹੋ ਜਾਂਦਾ, ਸਨੌਰ ਕਿਹੜੀ 'ਚ ਮਿਲਦਾ।
ਚਾਹ ਵਾ ਜੇ ਪਰ ਦੂਜੇ ਹੁੰਦੇ ਚਾਹ ਵਾ ਅਗਲੇ ਨੂੰ ਯਾਰ, ਉਹ ਕਹਿੰਦਾ ਲੈ ਕੇ ਜਾਣੀ ਗੱਡੀਆਂ, ਮੈਂ ਠੀਕ ਆ।
ਠੀਕ ਆ, ਚਾਹੀ ਤਾਂ ਨਹੀਂ ਖਾਣੀ।
ਹੁਣ ਮੈਨੂੰ ਵੀ ਚਾਹ ਵਾ, ਮੇਰੇ ਅੰਦਰ ਲੱਡੂ ਫੁੱਟਦੇ ਮਨ ਚ, ਗੱਡੀ ਮੈਂ ਵੀ ਲੈ ਕੇ ਜਾਵਾਂ।
ਥੋੜੀ ਮੋਤੀ ਚੂਰ ਦੇ ਤੇ ਦੂਜੇ ਹੀ ਆ।
ਹੈ ਉਦੋਂ ਨਾਲ ਆਪਦੀ ਮਰਸਡੀ ਲੈ ਲਈਏ, ਮਰਸਡੀ
ਬੁੱਕੇ ਲਾ ਦੇ ਨਿੱਕੇ ਨਿੱਕੇ ਸਾਰੀਆਂ ਗੱਡੀਆਂ ਤੇ।
ਨਿੱਕੇ ਤੁਸੀਂ
ਚੱਲੀਏ।
ਚੁੰਨੀਆਂ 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 ਪਾ ਦੇ।
ਨਿੱਕੇ ਕਹਿੰਦੇ ਆ, ਇਹ ਨਿੱਕੇ ਨਹੀਂ, ਇਹਨਾਂ ਦਾ ਲੱਗਦਾ ਕਿੱਡੇ ਕਿੱਡੇ ਵੱਡੇ ਵੱਡੇ ਟੋਕਰੇ ਕਿੱਡੇ ਕਿੱਡੇ।
ਨਹੀਂ, ਅੱਗੇ ਵੱਡਾ ਵੱਡਾ ਬੁੱਕਾ ਸੋਹਣਾ ਬਣਾ ਕੇ ਲਾਵਾਂਗੇ।
ਨਹੀਂ ਨਹੀਂ, ਜਿਵੇਂ ਚੁੰਨੀਆਂ ਨਹੀਂ ਪੈਂਦੀਆਂ ਟੇਢੇ ਰੋਕੋ ਪਾ ਦੇ ਕੱਲੀ।
ਉਹ ਤਾਂ ਅੱਗੇ ਮੇਨ ਗੱਡੀ 'ਚ ਪਾਵਾਂਗੇ ਨਾ।
ਉਹਦਾ ਉਹ ਮੇਨ ਤੇਰੀ ਆਖਦੀ ਗੱਡੀ ਦੀ ਸ਼ਿੰਗਾਰ ਨਾ, ਦੂਜੇ ਭਲਾ ਨਾ ਹੀ ਸ਼ਿੰਗਾਰ।
ਮੇਨ ਆ।
ਇੱਕ ਬੀਬੀ ਵਾਲੀ ਵੀ ਸ਼ਿੰਗਾਰਨੀ ਆ।
ਲੈ ਬੀਬੀ ਦਾ ਮੇਨ ਚ, ਬੀਬੀ ਮੇਨ ਚ ਹੀ ਹੋਣੀ ਆ।
ਬੀਬੀ ਤਾਂ ਤੇਰੇ ਨਾਲ ਹੀ ਬਹਿ ਗਈ, ਬੀਬੀ ਤੇਰੇ ਨਾਲ ਹੀ।
ਬੀਬੀ ਤਾਂ ਹੋਣੀ ਮੇਨ ਚ ਆ।
ਮੇਨ ਕੀ ਤੇਰੇ ਨਾਲ ਉਹ ਭਾਵਾ ਬੀਬੀ ਨੇ।
ਉਹੀ ਕਿਹਾ ਮੇਨ ਗੱਡੀ ਹੋਊ ਬੇਬੇ ਤਾਂ।
ਹੋਰ।
ਜੀ ਵੈਗਨ ਤੇ ਰੋਜ਼ ਲਵਾ ਕੇ ਉਹ ਗਾਣਾ ਲਾਵਾਂਗੇ ਬੇਬੇ ਆਪਾਂ ਫਿਰ।
ਚੰਗਾ।
ਠੀਕ ਆ, ਚਲੋ ਲਓ ਵੀ ਮਿੱਤਰੋ, ਬਾਕੀ ਚੱਲਦੇ ਆ, ਤੁਸੀਂ ਵਲੌਗ ਨਾਲ ਜੁੜੇ ਰਹੋ।
ਗੱਡੀ ਆ ਵੇਖਣ, ਗੱਡੀ ਵੇਖਣ।
ਹਾਂ, ਗੱਡੀ ਵੇਖ ਕੇ ਆਵਾਂ ਮੈਂ, ਕਰਕੇ ਆਉਂਦਾ ਗੱਲ।
ਠੀਕ ਆ।
ਓਕੇ, ਬਾਏ, ਟਾਟਾ। ਤੇ ਲਓ ਵੀ ਮਿੱਤਰੋ, ਗੱਡੀਆਂ ਲਈਆਂ ਧਵਾ, ਚੱਲੀਏ ਫਿਰ। ਆ ਵੀ ਅੱਗੇ ਲਾਉਣੀਆਂ ਆਪਾਂ ਦੋਵੇਂ ਹੈ, ਬੁੱਕੇ ਬਾਕੇ ਲਾ ਕੇ ਇਹਨਾਂ ਤੇ।
ਹਾਂ,
ਠੀਕ ਆ, ਇਹ ਤੇ ਇਹ ਤੇ ਆਪਾਂ ਮੈਂ ਸੋਚਿਆ ਵੱਡੇ ਵੱਡੇ ਲਾ ਲਾਂਗੇ, ਜਿਹੜੀ ਆਪਾਂ ਗੱਡੀਆਂ ਹੋਣੀਆਂ, ਜਿਹੜੀ ਮੇਰੀ
ਉਹ ਗਾਣਾ ਲਾਉਣਾ ਜੱਸ ਬਾਜਵੇ ਦਾ ਕਿਹੜਾ ਸੀਗਾ? ਡਿਫੈਂਡਰ ਜਿਹਾ ਗਾਣਾ।
ਬੈਠ ਕੇ ਡਿਫੈਂਡਰ ਜਾਏਂਗੀ।
ਹਾਂ, ਅਹ ਨੂਰਪੁਰੇ ਵੱਲ ਨੂੰ।
ਹਾਂ, ਨਹੀਂ ਤੇਰਾ ਚਿੱਤ ਲੱਗ ਜਾਊ, ਸਾਡੀ ਫੈਮਿਲੀ ਨਾਲ ਘੁਲ ਮਿਲ ਜਾਏਂਗੀ।
ਹਾਂ, ਤੇ ਬਾਕੀ ਆ ਵੀਰ, ਇਹ ਵੀਰ ਦਾ ਡਿੱਗ ਗਿਆ, ਇੱਥੇ ਵੀ ਆਇਆ ਕਰੋ ਤੁਸੀਂ।
ਫੈਮਿਲੀ ਕੇ ਰਾਜ ਮਿਚ ਜਾਈ।
ਹਾਂ, ਧਰਮਕੋਟ ਕੰਮ ਬਹੁਤ ਓਕੇ ਏਅਰਪੋਰਟ ਯਾਰ।
ਆਹ ਗੱਡੀ ਦੇ ਆ ਦਿਖਾ ਦੇ ਯਾਰ, ਕਾਲੀ ਗੱਡੀ ਤੇ ਮੈਂ ਤੁਹਾਨੂੰ ਦੱਸਦਾ ਪ੍ਰੋਬਲਮ ਆਉਂਦੀ ਹੁੰਦੀ ਹੈ ਨਾ, ਉਹ ਜਦੋਂ ਗੱਡੀ ਧੋਂਦੇ ਨਾ, ਉਹ ਜਿਹੜਾ ਪਾਣੀ ਹੈ ਨਾ, ਉਹ ਬਬਲ ਦੀ ਸ਼ੇਪ ਦੇ ਵਿੱਚ ਜੰਮ ਜਾਂਦਾ ਇੱਥੇ, ਜਿੰਨਾ ਉਹਦੇ ਜੰਮਿਆ ਪਿਆ ਨਾ, ਉਹ ਸੋਹਣੀ ਨਹੀਂ ਲੱਗਦੀ। ਆ ਸਾਫ਼ ਕਰਨ ਦਾ ਤਰੀਕਾ ਚੰਗਾ ਇਹਨਾਂ ਦਾ। ਦੋ ਮੁੰਡੇ ਲੱਗੇ ਆ, ਉਹ ਇੱਕ ਪਹਿਲਾਂ ਦੂਜਾ ਗਿੱਲਾ ਮਾਰੀ ਜਾਂਦਾ ਕੱਪੜਾ, ਮਗਰ ਸੁੱਕਾ, ਤੇ ਮਤਲਬ ਸਾਫ਼ ਵਧੀਆ ਹੁੰਦੀ ਹੈ ਕਾਲੀ ਗੱਡੀ ਕੁੱਲ ਮਿਲਾ ਕੇ।
ਇਹ ਧਰਮਕੋਟ ਵਾਲੇ ਭਰਾ ਸਾਡੇ ਧਰਮਕੋਟ ਵਾਲੇ ਆ। ਹੂੰ ਤੇ ਬਾਕੀ ਤੁਸੀਂ ਹੁਣ ਕੀ ਕਹਿਣਾ ਚਾਹੋਗੇ ਹੋਰ ਆਪਾਂ ਅੱਜ ਕੀ ਆਪਣਾ ਵਿਚਾਰ?
ਅੱਜ ਅਸੀਂ ਜੀ ਗੱਡੀਆਂ ਬੁੱਕ ਕਰਾਉਣ ਚੱਲੇ ਵਿਆਹ ਲਈ।
ਬੜੇ ਫੋਨ ਲਾਈ ਮੈਂ ਧਾਲੀਵਾਲ, ਮੈਂ ਆ ਗਿਆ, ਫਿਰ ਕੋਈ ਚੱਕਰ ਨਹੀਂ, ਤੇ ਚੱਕ ਲਾਂਗੇ, ਲਾਲਾ ਲਾ ਕਰਾ ਦਾਂਗੇ।
ਧਾਲੀਵਾਲ ਉਹ ਆਪਣਾ ਭਰਾ ਹੀ ਆ ਤੇ ਉਹਦੇ ਕੋਲ ਚੱਲੇ ਆ ਜੀ ਅੱਜ।
ਬਾ ਗੱਡੀਆਂ ਗੱਡੀਆਂ ਕਰ ਦਾਂਗੇ।
ਜੀ ਵੈਗਨ ਚ ਜਾਊ ਤੇਰਾ ਯਾਰ ਨਹੀਂ, ਇਹ ਹੋਰ ਕਿਸੇ ਗੱਡੀ ਚ ਲੈ ਕੇ ਆਊ ਵਿਆਹ ਕੇ ਉਹਨੂੰ, ਆਪਾਂ ਜਾਵਾਂਗੇ।
ਹਾਂ, ਆਪਾਂ ਜੀ <laughs> ਜਦੋਂ ਆਪਣਾ ਟਾਈਮ ਆਇਆ।
ਸਮਝਿਆ ਕਰ ਤੂੰ ਗੱਲ ਆਪਣਾ।
ਹੁਣ ਬਾਜੋ ਕਰਾਂ, ਮੈਂ ਗੱਡੀ ਫਾਈਨਲ ਕਰ ਰਹੀ ਹੈ, ਸੂਟਾਂ ਦੀ ਪਈ ਹੈ ਇੱਧਰ।
ਸਾਡੀ ਗੱਡੀ ਫਾਈਨਲ ਹੁੰਦੀ। ਓਏ ਉੱਠ ਪਾ ਗੁੱਗੂ ਯਾਰ, ਜਾਣਾ ਤੇ ਯਾਰ।
ਵੇ ਤੂੰ ਉਹ ਲੈ ਆ।
ਕੀ ਲਾਇਆ?
ਉਹ ਵਾਲੀ ਕਿਹੜੀ ਹੁੰਦੀ ਆ, ਉਹ ਕ- ਬੜੀ ਸੋਹਣੀ ਗੱਡੀ ਦਾ ਨਾਮ ਆਉਂਦਾ ਸੀਗਾ, ਜੀ ਵੈਗਨ।
ਜੀ ਵੈ ਜੀ ਵੈਗਨ ਲੈ ਕੇ ਜਾਣੀ ਆ।
ਹਾਂ, ਜੀ ਵੈਗਨ।
ਉਹ ਉਹੀ ਕਰਨ ਚੱਲੇ ਆ।
ਉਹੀ ਕਰਨ ਚੱਲੇ, ਉਹੀ
ਆਪਾਂ ਗਾਣਾ ਉਹ ਲਾਵਾਂਗੇ ਤੇ ਜੀ ਵੈਗਨ ਤੇ ਰੋਜ਼ ਲਵਾ ਕੇ
ਰੋਜ਼ ਲਵਾ ਕੇ ਲਿਆ ਵੀ ਸਨੋਵਰ ਬੱਲ ਬਿੱਲੋ।
ਤੇ ਰੋਜ਼ ਲਵਾ ਕੇ ਲੈ ਜੂ ਸਨੋਵਰ ਬੱਲ ਕੁੜੇ।
ਕੇ ਵੱਲ ਮੁਕੜੇ ਆ ਲੈ।
ਆ ਚੱਕ।
ਉੱਠ ਭਾਇਆ ਗੁੱਗੂ ਯਾਰ ਨਾ।
ਪੈਸੇ ਚੱਕਣ ਨੂੰ ਨਾਲ ਜਸਪਾਲ ਸੰਧੂ।
ਪੈਸੇ ਚੱਕਣ ਨੂੰ ਨਾਲ ਜਸਪਾਲ ਕਾਕਾ।
ਜਸਪਾਲ ਕਾਕਾ ਚੱਕਣ ਨੂੰ ਕਿਹਾ ਉਹਨੇ,
ਆਪਾਂ ਆਪਾਂ ਦਾ ਸਰਬਾ
ਭਾਣ
ਸੱਟਣ ਨੂੰ ਨਹੀਂ।
ਆਪਾਂ ਤਾਂ ਸਰਬਾਲਾ ਬਣਨਾ ਆਪਾਂ ਦਾ ਬਾਈ।
ਚੱਕਣੀ ਭਾਣ।
ਸਰਬਾਲਾ ਵਾ ਜਸਪਾਲ ਦਾ।
ਆਪਾਂ ਤਾਂ ਕਹਿਤਾ ਵਾ ਸਿੱਧੀ ਗੱਲ ਜਿਹੜੀ, ਭਾਵੇਂ ਗੁੱਸਾ ਕਰੋ ਤੇ ਭਾਵੇਂ ਗਿਲਾ ਕਰੋ।
ਉਹ ਪੀਲਾ ਮੱਖਣ ਮੱਛੀ ਵੇਖੀ ਹੁੰਦਾ, ਉੱਠ ਪਾ ਯਾਰ।
ਆਪਾਂ ਸ਼ੇਰਵਾਨੀ ਆਪਾਂ ਬਣਵਾ ਕੇ ਆਪਾਂ ਵਲੌਗ ਵੀ ਕਰਨਾ ਵਾ। ਆਪਾਂ ਸ਼ੇਰਵਾਨੀ ਬਣਵਾ ਕੇ ਨਾਲ ਬਹਿਣਾ ਵੀ, ਮੈਂ ਤਾਂ ਜਾਣਾ ਹੀ ਜਾਣਾ, ਮੈਂ ਤਾਂ ਜਾਣਾ ਹੀ ਜਾਣਾ।
ਕਰੋ ਬਸ ਕਰਿਆ।
ਹਾਂਜੀ, ਕਹਿੰਦੇ ਮਿੱਤਰੋ ਸੋ ਪਹੁੰਚ ਚੁੱਕੇ ਆ ਜੀ ਵੈਗਨ ਦੇ ਰੋਜ਼ ਲਵਾ ਕੇ ਲੈ ਆਏ ਸਨੋਵਰ ਬੱਲ ਬਿੱਲੋ। ਤੇ ਸੋ ਪਹੁੰਚ ਚੁੱਕੇ ਆ ਜੀ।
ਠੀਕ ਹੈ।
ਸੋ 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 ਹੋਈ ਬਈ ਕੰਮ ਬਈ।
ਹਾਂ ਬਸ ਮੈਂ ਤੇ ਆ ਭਾਈ ਨਹੀਂ ਨਹਾ ਕੇ ਆਏ ਕਿ ਬਾਕੀ ਸਾਰੇ ਨਹਾ ਕੇ ਆਏ ਆ। ਇਹ ਤੁਹਾਨੂੰ ਪਹਿਲਾਂ ਦੱਸ ਦਈਏ ਅਸੀਂ।
ਲੈ ਮੈਂ ਸਾਲਾ ਮੈਨੂੰ ਸਵੇਰੇ ਜਿੰਮ ਤੋਂ ਨਿਕਲਦੇ ਇਹ ਇਹਨੇ ਪਤਾ ਕੀ ਕਰਨਾ, ਇਹਨੇ ਜਿੰਮ ਤੋਂ ਸਵੇਰੇ ਨਿਕਲਣਾ ਵਾ, ਇਹਨੇ ਜਿੰਮ ਤੋਂ ਨਿਕਲਦੇ ਨਾਲ ਸੀਧੇ ਇਹਨੇ ਮੈਨੂੰ ਫੋਨ ਲਾਉਣਾ,
ਇਹ ਤੜਕੇ ਪੰਜ ਵਜੇ ਦਾ ਨਹਾਦਾ ਸੋਨੂ ਨੇ।
ਮੈਨੂੰ ਪਤਾ ਜੋ
ਹੈਲੋ ਛੇਤੀ ਆ ਜਾ ਛੇਤੀ, ਅੱਧੇ ਘੰਟੇ ਜਾਣਾ।
ਅੱਧੇ ਘੰਟੇ ਚ ਜੇ ਅੱਧੇ ਘੰਟੇ ਚ ਆ ਗਿਆ ਨਾ, ਅੱਠ ਵਜੇ ਦਾ ਫੋਨ ਲਾਇਆ, ਲੈ ਕੇ ਤਿੰਨ ਵਜੇ ਚੱਲੇ।
ਇਹ ਰੋਜ਼ ਹੀ ਰੋਜ਼ ਹੀ ਅੱਧੇ ਘੰਟੇ ਜਾ ਕੇ ਨਹੀਂ ਤੇ ਮੈਂ ਚੱਲ ਜਾਣਾ ਸੀ। ਰੋਜ਼ ਡੇਲੀ ਆ ਕਰਦਾ, ਜਿੰਮ ਤੋਂ ਨਿਕਲ ਕੇ ਛੇਤੀ ਆ ਜਾ ਛੇਤੀ ਛੇਤੀ।
ਮੈਂ ਛੱਡ ਜਾਣਾ ਤੈਨੂੰ ਨਹੀਂ ਤਾਂ।
ਮੈਂ ਉਵੇਂ ਆ ਜਾਂਦਾ ਭਰਾਵਾ, ਰੋਟੀ ਰੋਟੀ ਵੀ ਨਹੀਂ ਖਾਂਦਾ, ਮੈਂ ਕਹਿੰਦਾ ਛੇਤੀ
ਉਹਦੇ
ਲੈ ਖਵਾਉਣੇ
ਆ,
ਪਤਲਾ ਹੀ ਹੋਏਗਾ ਅੱਜ। ਖਵਾ ਸਿੱਧਾ ਕਹਿ ਖਵਾ ਦੋ ਕੁਝ ਹੁਣ।
ਖਵਾਉਣੇ ਹੁਣ ਤੈਨੂੰ।
ਜਿੱਦਾਂ ਕਹਿੰਦਾ ਭੁੱਖ ਲੱਗੀ ਭਰਾਵਾ।
ਤੇ ਲੋ ਮਿੱਤਰੋ ਸੋ ਬਾ ਪਹੁੰਚਣ ਵਾਲੀ ਆ ਸਾਹਮਣੇ ਆਪਣੇ ਗੱਡੀਆਂ ਵਾਲਾ ਬੰਦਾ ਇੱਥੇ ਹੋਣਾ, ਉਹ ਵੀ ਵਿਚਾਰਾ ਉਹਨੂੰ ਵੀ ਐਂ ਕਿ ਆ ਗਏ ਆ ਗਏ।
ਸੋ ਉਹਨੂੰ ਝੂਠ ਮਾਰੀ ਜਾਂਦਾ ਕਦੋਂ ਦਾ।
ਉਹਨੂੰ ਤਾਂ ਘੱਟੋ ਘੱਟ ਢਾਈ ਤਿੰਨ ਘੰਟੇ ਹੋ ਗਏ ਫੋਨ ਲਾਉਂਦੇ ਨੂੰ। ਉਦੋਂ ਸਰੋਵਰ ਨਹਾਉਣ ਡਿਆ ਸੀਗਾ, ਮੈਨੂੰ ਕਿਹਾ ਇਹ ਨਹਾਉਣ ਲੱਗਾ, ਮੈਨੂੰ ਕਿਹਾ ਫੋਨ ਆਇਆ, ਭੱਜ ਕੇ ਆਇਆ ਵਾਸ਼ਰੂਮ ਚੋਂ ਆ ਕੇ ਉਹਨੂੰ ਕਹਿੰਦਾ ਆ ਬਾਈ ਮੈਂ ਫੋਨ ਵਟਾਈ ਜਾਂਦਾ ਵਾ, ਮੋਗੇ ਚ ਵਿੱਚ ਆ, ਮੋਗੇ ਸ਼ਹਿਰ ਦੇ ਵਿੱਚ। ਇਹ ਬਾਥਰੂਮ ਚ ਵੜਿਆ ਸੀ, ਬਾਥਰੂਮ ਚ ਵੜਿਆ ਸੀ।
ਹੁਣ ਉਹਦਾ ਫੋਨ ਆਇਆ, ਓਏ ਉਹਨੇ ਹੁਣ ਫੋਨ ਆ, ਮੈਂ ਆਊਟਲੈਟ ਆ ਬਸ ਖਾਈ ਜਾਂਦੇ ਆ।
ਹਾਂ
ਹੁਣ ਉਹ ਵੀਡੀਓ ਕਾਲ ਆਈ, ਮੈਂ ਐਵੇਂ ਇੱਕ ਦਰਖਤ ਤੇ ਵਿਖਾ ਦੇ, ਕਹਿੰਦਾ ਆ ਗਿਆ ਕਹਿੰਦਾ
ਕਹਿੰਦਾ ਉਹ ਉਹ ਵੀ ਅੱਗੋਂ ਕਹਿੰਦਾ ਆ ਜਾਓ ਛੇਤੀ ਆ ਜਾਓ ਜੀ।
ਉਹਨੂੰ ਕਹਿਣਾ ਵੀ ਇੱਥੇ ਆ ਗਏ
ਅੱਜ ਇੱਥੇ ਆਉਣ ਡਿਆ ਕੋਈ ਯਾਰ?
ਹੈ।
ਉਹੀ ਆ ਸੋ
ਅਮਰੂਤੀ ਲੈ ਆਈਏ ਮੈਂ ਨਾ, ਮੈਂ ਆ ਨਹੀਂ ਵਧੀਆ ਯਾਰ।
ਹੂੰ
ਹਾਂ ਮਰੂਤੀ ਲੈ ਲਈ ਮਰੂਤੀ ਲਾਲ ਚਾਚੇ ਜਰਨੈਲ ਨੇ।
ਹਾਂ ਮੈਂ ਦੱਸਦਾ ਤੈਨੂੰ ਕਿਹੜੀ ਗੱਡੀ ਕਰਨੀ, ਆਹੀ ਠੀਕ ਉਰਲੀ।
ਆਹ ਠੀਕ ਆ, ਆਹੀ ਆਹੀ ਜੀ ਵੈਗਨ ਹੀ, ਜੀ ਵੈਗਨ ਹੀ ਠੀਕ ਆ। ਉਹ ਲੈ ਆਈਏ ਸਾਰੇ ਉੱਚੇ ਭਾਗ ਲੈ ਆਵਾਂਗੇ।
ਬਾਕੀ ਜਾ ਮੈਂ ਨੂਰ ਭਰਾ
ਸਾਰੇ ਸਾਰੇ ਜਾਣ ਉੱਚ, ਸਾਰੇ ਜਾਣ। ਤੇਰੇ ਹਿਸਾਬ ਨਾਲ ਕਿਹੜੀ ਲੈ ਕੇ ਜਾਣੀ ਚਾਹੀਦੀ?
ਆਹੀ ਬੋਰਡ ਦੀ ਸਾਲਿਆ ਗੱਡੀ ਗਿਆ ਵਾ, ਬੋਰਡ ਵੇਖਣ
ਆ ਸਹੀ ਆ ਪੰਜਾਬ।
ਹਾਂ ਜੀ ਵੈਗਨ, ਜੀ ਵੈਗਨ ਹੀ ਠੀਕ ਆ ਯਾਰ।
ਲੱਗ ਪਿਆ।
ਆਹ ਵਿਆਹ ਲਈ ਠੀਕ ਆ ਜੀ ਵੈਗਨ ਹੀ।
ਬਾਕੀ ਬਾਇਓਗ੍ਰਾਫੀ ਵੇਖ ਲੈਂਦੇ ਆ, ਲਿਜਾਣੀਆਂ ਸਾਰੀਆਂ।
ਆ ਸਾਰੀਆਂ ਲੈ ਜਾਣੀਆਂ, ਸਾਰੀਆਂ ਹੀ, ਸਾਰੀਆਂ ਹੀ।
ਅਸੀਂ ਸ਼ਿੰਗਾਰਨ ਦੀ ਗੱਲ ਕਰਦੇ ਆ ਮੇਨ।
ਹਾਂ ਮੇਨ ਉਹ ਲਾਵਾਂਗੇ।
ਔਰ
ਹੋਰ ਜੀ ਭਰਾਵਾ ਇੱਥੇ ਲੇਟ ਹੋ ਗਏ, ਬੰਦਾ ਮਿਲ ਪਿਆ ਯਾਰ। ਹੋਰ ਠੀਕ ਠਾਕ? ਹੋਰ ਬਾਈ ਕੀ ਹਾਲ ਚਾਲ? ਠੀਕ ਠਾਕ?
ਬਹੁਤ ਵਧੀਆ ਆਪਣਾ, ਬਹੁਤ ਵਧੀਆ।
ਲੇਟ ਨਹੀਂ ਬਾਈ ਨੇ ਕਹਿਣਾ ਬਹੁਤ ਲੇਟ ਤੇ ਤੁਸੀਂ, ਬਹੁਤ ਟੂ ਮੱਚ ਲੇਟ। ਹੋਰ ਕਿਤੇ ਗਿਆ
ਨਹੀਂ ਕੱਲ ਦੇ ਫੋਨ ਕੱਲ ਤੇ ਗਿਆ ਆਉਣ ਨੂੰ, ਕੱਲ ਦਾ ਪਹੁੰਚ ਗਏ ਵੇਲਾ ਅੱਜ। ਅਕਸਰ ਟਾਈਮ ਲੱਗ ਹੀ ਜਾਂਦਾ ਪਹੁੰਚੇ, ਤੈਨੂੰ ਪਤਾ ਹੀ ਆ।
ਆਵੇ
ਨਹੀਂ ਬਹੁਤ ਪੁਲਿਸ ਲੱਗੀ ਹੈ, ਨਹੀਂ ਰੋਕਦੀ ਨਹੀਂ ਵੈਸੇ ਪੁਲਿਸ ਜ਼ਿਆਦਾ ਲੱਗੀ।
ਉਹ ਨਾਕੇ ਬਹੁਤ ਲੱਗੇ ਆ, ਬਹੁਤ ਚੱਕਰ ਆ।
ਇਹ ਆਈ ਮਰਸੀਡੀਜ਼ ਵਾਲਿਆਂ ਦੀ G wagon A M G।
Bolero to.
ਹਾਂ, ਨਹੀਂ ਨਹੀਂ ਨਹੀਂ, ਇਹ
ਨਹੀਂ ਨਹੀਂ,
ਮੈਂ ਅੱਗੇ ਮੇਰੇ ਵਾ ਬਲੈਰੋ ਭੇਜੇਗਾ ਹੁਣ ਤੂੰ।
ਇਹ ਹੈਗੀ ਆ,
ਉਹ ਸ਼ਾਹ ਜੀ ਕੀ ਹਾਲ ਚਾਲ
ਇਹ ਹੈਗੀ ਆ V eight, A M G V eight।
V eight ਆਏ।
ਇਹ ਹੈਗੀ ਚਿੱਟੇ ਰੰਗ ਦੀ ਤੇ ਸਾਰੀਆਂ ਚਿੱਟੀਆਂ ਵੈਸੇ ਤਾਂ।
ਸਾਰੀਆਂ ਚਿੱਟੀਆਂ। ਇੱਕ ਗੱਲ ਕਹਿੰਦੇ ਕਾਲੀ ਦੇ ਫੁੱਲ ਨਹੀਂ ਲਾਈਦੇ, ਹੁੰਦੀ ਸਹੀ ਗੱਲ, ਪ੍ਰੈਂ ਤੋਂ ਕੋਈ ਚੱਕਰ ਨਹੀਂ ਹੁੰਦਾ।
ਨਹੀਂ ਨਹੀਂ, ਚਿੱਟੀ ਤੇ ਲਾਵਾਂਗੇ ਅੱਜ ਤੇ ਫੋਰਚੂਨਰ ਤੇ ਲਾਉਣੇ ਆ।
ਇਹ ਆਪਾਂ ਅਸੀਂ ਤਾਂ ਲਾਉਣੇ ਫੋਰਚੂਨਰ ਤੇ ਵੀ ਲਾਉਣੇ ਆ।
ਕਾਲੀ ਫੁੱਲ ਨਹੀਂ, ਸ਼ਗਨਾਂ ਦੇ ਕੰਮ ਚ ਅਪਸ਼ਗਨ ਮੰਨਦੇ ਕਾਲੇ ਰੰਗ ਨੂੰ।
ਤੇ ਇਹਨੂੰ ਗੱਡੀ ਵੇਚ ਦਈਏ?
ਤੇ ਫਿਰ ਹੁਣ ਅਸੀਂ ਆਪਦਾ ਕੀ ਕਰਾਂਗੇ? ਸਾਡੇ ਤਾਂ ਆਪਦੇ ਨਹੀਂ ਕਾਲੇ ਆ।
ਅਸੀਂ ਬਾਹਰ ਹੋ ਜੀਏ।
ਇਹਨੇ ਕੀ ਕਰੀਏ? ਇਹਨੂੰ ਮੈਂ ਛੱਡ ਜਾਣ, ਇਹਨੇ ਮੇਰਾ ਵਿਆਹ ਕਿਵੇਂ ਕਰਾ ਲਾ?
ਛੱਡ ਜਾ, ਦੱਸੋ।
ਮੈਂ ਦੱਸ, ਮੈਂ ਨਹੀਂ ਛੱਡ ਕੇ ਜਾਣਾ, ਕਾਲੀ ਗੱਡੀ ਜਾਊਗੀ।
ਇਹ ਤਾਂ ਇਹ ਤਾਂ ਵਹਿਮ ਹੀ ਆ। ਆ ਜੈਟ ਲਵਾ ਜੀ ਦੀ ਕਾਲੀ
ਸਾਡੇ ਤਾਂ ਤੇ ਬੰਦੇ ਕਾਲੇ ਆ,
ਆ ਚੱਕ।
ਸਾਡੇ ਵਾਲੇ ਬੰਦੇ ਘਰੇ ਰਹਿ ਜਾਣ, ਬਰਾਤ ਹੀ ਘਰੇ ਰਹਿ ਜਾਣ ਸਾਡੀ।
ਸਾਡੀਆਂ ਤੇ ਗੱਡੀਆਂ ਹੀ ਸਾਰੀਆਂ ਕਾਲੀਆਂ।
ਅੱਧੀ ਬਰਾਤ ਘਟ ਜਾਣੀ ਸਾਡੀ।
ਮੇਨ ਗੱਡੀ ਆ ਰੱਖ ਲਾਂਗੇ ਨਾ, ਬਾਕੀ ਸਾਰੀਆਂ ਹੀ
ਮੇਨ ਚਿੱਟੀ ਜਾਊ
ਚਿੱਟੀ ਨੂੰ ਆ ਵੀ ਆ ਵੀ ਲੋਕ ਆ ਲੈਂਦੇ।
ਲੋਕ ਤਾਂ ਖੁੱਲ ਜਾਣਾ ਸਾਲਿਆ, ਲੋਕ ਵਾਲੇ ਦੇ ਕਿ
ਲੋਕ ਵਾਲੇ ਤੇ ਕਹਿੰਦਾ
ਲੋਕ
ਲੋਕ
ਕਹਿੰਦਾ ਲੋਕ ਵਾਲੇ ਤੇ ਚਾਬੀ ਉੜੀ
ਵਾਲਾ, ਲੋਕ ਵਾਲਾ।
ਲੋਕ ਖੋਲ ਲੈਂਦੇ।
ਲੋਕ ਵਾਲੇ ਦੇ
ਆਏ ਤੂੰ ਮੇਰੇ ਘਰ ਵਾਲੀ ਬਣ, ਦੋ ਮਿੰਟ ਉੱਧਰ ਬਹਿ
ਚੱਲ ਸਾਲਾ ਕਾਲੀ ਕਾਲੀ ਘਰ ਵਾਲੀ।
ਬਣ ਜਾ ਘਰ ਸਰਬਾਲਾ
ਚੱਲ ਸਰਬਾਲੀ, ਸਰਬਾਲੀ ਚੱਲ ਨਾਲ।
ਚੱਲ ਓਏ ਸਰਬਾਲਿਆ, ਸਰਬਾਲੇ ਨੂੰ ਬਾ ਨਾਲ।
ਮੈਂ ਜਾਣਾ ਹੀ ਜਾਣਾ, ਮੈਂ
ਚੱਲ
ਜਾਣਾ ਹੀ ਜਾਣਾ।
ਚਲੋ
ਮੈਂ ਤਾਂ ਜਾਣਾ ਹੀ ਜਾਣਾ ਵਾ।
ਉਹ ਜਾਂਦੀ ਆ ਉਹ ਕਾ ਸਨੈਪਚੈਟ ਤਾਂ ਪਾ ਲੈਂਦੇ।
ਤੇ ਰੋਜ਼ ਲਵਾ ਕੇ ਜੀ ਵੈਗਨ ਤੇ ਲੈ ਜੂ
ਚੱਲ।
ਲਓ ਜੀ, ਇੱਥੇ ਮੇਰੇ ਘਰ ਵਾਲੀ ਬੈਠੂ, ਹੱਥ ਫੜ, ਹੱਥ ਹੈ
ਸਨੋਵਰ ਬੱਲ ਤੇ ਲੈ ਚੱਲਿਆ ਈ।
ਐ ਹੱਥ ਫੜ ਐਦਾਂ
ਐ ਹੱਥ ਫੜ ਕੇ, ਐ ਐ ਹੱਥ ਫੜ ਕੇ ਬੈਠਾਂਗੇ
ਐ
ਐਦਾਂ।
ਅਸੀਂ, ਠੀਕ ਹੈ ਨਾ? ਐ ਬਹਿਣਾ ਅਸੀਂ। ਇਹ ਮੇਰੀ ਘਰ ਵਾਲੀ ਆ ਤੇ ਆਹ ਗੱਡੀ ਅਸੀਂ ਲੈ ਕੇ ਜਾਣੀ ਜਿਹੜੀ।
ਮੈਂ ਹਾਂ, ਤੇ ਮੁੜ ਕੇ ਬਾਅਦ ਮੈਂ ਐਂ ਕਰਨਾ ਐ।
ਚੱਲ ਵੀ ਇੰਨਾ ਵੀ ਨਹੀਂ ਕਰਨਾ ਮੈਂ, ਜਾ ਪਰ ਹੈਗਾ।
ਨਹੀਂ, ਇੰਨਾ ਨਹੀਂ, ਇੰਨਾ ਨਹੀਂ ਸਾਲਿਆ, ਪਿੱਛੇ ਨਾਲ ਘਰ ਦੇ ਬੈਠੇ ਹੋਣੇ ਆ।
ਅੱਛਾ ਸੱਚ ਲੈ, ਉਹ ਚੇਤਾ ਭੁੱਲ ਚੇਤਾ ਭੁੱਲ ਗਿਆ ਈ, ਚੇਤਾ ਭੁੱਲ ਗਿਆ ਈ, ਘਰ ਦਾ ਚੇਤਾ ਭੁੱਲ ਗਿਆ ਈ।
ਆਹੋ ਦੱਸ, ਇਹ ਜੀ ਵੈਗਨ ਨਹੀਂ ਆ।
ਜੀ ਵੈਗਣੀ ਕੀ ਗੱਲ ਆ?
ਜੀ ਵੈਗਨ ਆ ਇਹ ਬੰਦ ਕਰੀ ਵਲੌਗ ਬੰਦ। ਇਹ ਇਹ ਆ ਚੱਕ ਉਹ ਵੇਖੀ ਵੀਰੇ, ਬ੍ਰਿਜ ਵਾਲਾ ਕਰਦੀ ਅੱਗੇ ਕਿਤੇ ਸਾਡੇ ਸਾਡਾ ਜੀ ਵੈਗਨ ਦਾ ਫੀਲ ਨਾ ਮਾਰਦੀ ਕਿਤੇ।
ਐ ਐ
ਵੇ ਜਾਂਦੀ ਕਿ ਨਹੀਂ ਮੇਲ ਦੀ ਜੀ ਸਿਕਸਟੀ ਥ੍ਰੀ ਬੁੱਕੇ ਰੋਡ ਤੇ।
ਬ੍ਰੇਕਾਂ ਵੇਲੀ ਆ ਗਈ,
ਬ੍ਰੇਕਾਂ ਵੇਖ ਲਾ ਸਾਲਿਆ ਪਹਿਲਾਂ
ਪਟਾਕੇ ਜੇ ਮਾਰਦੀ, ਕੀ ਚੱਕਰ ਆਏ?
ਪਰ ਉਹ ਲਵਾਇਆ ਹੁੰਦਾ ਆਪ।
ਅੱਛਾ, ਮੈਂ ਸਲੈਂਸਰ ਸਲੈਂਸਰ ਟੁੱਟਾ ਕਿਤੇ,
ਫਰ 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 ਚੱਲ ਸਾਲਿਆ, ਜਾ ਕੇ ਜਾ ਕੇ ਉਹਨੂੰ ਕਹਿ ਲਾ ਵੀ ਮੈਂ ਤੇ ਟੁੱਟਾ ਵਾ
ਕਈਆਂ ਸਲੈਂਸਰ ਟੁੱਟਾ ਵੱਜ ਜਾਂਦੇ ਨੇ।
ਆਵਾਜ਼ਾਂ ਹੀ ਕਰਦੀ ਐਵੇਂ ਦੀ ਆਵਾਜ਼ ਆਸ਼ਾ ਕਰਦਾ ਹੁੰਦਾ ਸੀ।
ਚੱਲ ਜਾ ਸਾਲਿਆ, ਜਾ ਸਾਲ।
ਸਾਲਿਆ।
ਓਏ ਤਾਂ ਕੀ ਬਟੋ ਭਾਬੀ ਆਪ ਹੀ ਕਹੀ ਜਾਂਦੀ।
ਚੱਲ ਗੱਗੂ, ਚੱਲ ਤਾਰ ਭਾਬੀ ਨੂੰ।
ਭਾਬੀ ਆ ਕੇ ਕਹਿੰਦਾ ਨਾ ਮੇਰੀ ਬੇਇੱਜ਼ਤੀ ਕਰ ਦੇਣਾ ਆਪ ਆਉਂਦਾ ਕਿ ਨਹੀਂ
ਹਾਂ
ਸ਼ਗਨ ਦੇਣਾ ਪਰ ਮੈਂ ਸ਼ਗਨ ਲੈਣਾ ਵਾ,
ਤੂੰ ਦੇਣਾ ਨਹੀਂ, ਸ਼ਗਨ ਭਾਬੀ ਨੇ ਦੇਣਾ ਹੁੰਦਾ
ਮੈਂ ਲੈਣਾ
ਚੱਲ
ਬਾਈ।
ਮੈਂ ਲੈਣਾ ਵਾ ਸ਼ਗਨ।
ਗੋਦੀ ਚੱਕ ਲੈ ਭਾਬੀ ਨੂੰ।
ਓਏ ਨਹੀਂ, ਭਾਬੀ ਘਰ ਦੀ ਤੇ
ਆ ਜਾ ਉਧਰ ਹੋਇਓ ਬੁੱਕ।
ਆਪਾਂ ਤਾਂ ਸ਼ਗਨ ਲੈਣਾ ਵਾ ਬਾਈ।
ਓਏ ਆ ਜਾ।
ਨਹੀਂ ਨਹੀਂ ਨਹੀਂ, ਇਹਦਾ ਇੱਥੋਂ ਇਹਦਾ ਨਹੀਂ ਨਹੀਂ, ਇਹਦਾ ਇੱਥੋਂ ਕੱਢ ਕੇ ਕਿਤੇ ਹੋਰ ਲਿਜਾ ਨੂੰ ਫਿਰਦੇ ਨਾਲ ਦੀ ਨਾਲ।
ਓਏ ਲਹਿੰਗਾ ਤੇ ਨਹੀਂ ਭਾਰੀ।
ਇੱਧਰ ਵਿਖਾ, ਨਾਲ ਦੀ ਨਾਲ, ਇਹਦੇ ਨਾਲ ਦੀ ਨਾਲ ਹੀ।
ਆ ਕਹਿੰਦਾ ਸੈਂਸਰ ਟੁੱਟਾ, ਇਹਦੇ ਆਵਾਜ਼ਾਂ ਆਉਂਦੀਆਂ। ਕਹਿੰਦਾ ਸੈਂਸਰ ਟੁੱਟਾ, ਆਵਾਜ਼ਾਂ ਆਉਂਦੀਆਂ ਵੀ ਸਾਲਾ ਕਹਿੰਦਾ ਬਾਈ ਬਾਈ।
ਕਹਿੰਦਾ ਸਲੈਂਸਰ ਟੁੱਟਾ, ਆਵਾਜ਼ਾਂ ਆਉਂਦੀਆਂ।
ਐਗਜ਼ੌਸਟ ਲੱਗੇ।
ਨਹੀਂ ਓਕੇ ਆ ਯਾਰ।
ਲੈ
ਪੈਟਰੋਲ ਵੀ ਐਵਰੇਜ ਆ।
ਹੈ ਇਹ ਰੂਬੀਕੌਨ ਵੀ ਘੱਟ ਇਹਦੀ ਤਾਂ ਪੈਟਰੋਲ ਆ ਵੀ ਹੈ।
ਹਾਂ, ਰੂਬੀ ਕਾ ਪੱਕਾ ਇਹ ਵੀ ਪੈਟਰੋਲ ਆ ਨਾ।
ਔਖਾ ਮੇਰਾ ਕੰਮ ਯਾਰ, ਔਖਾ ਰੂ ਇਹਦੀ ਐਵਰੇਜ ਕਿੰਨੇ ਦੀ ਆ? ਇਹਦੀ ਐਵਰੇਜ ਆ
ਇਹਦੀ ਵੀ ਛੇ ਪਲੱਸ ਦੀ।
ਇਹ ਠੀਕ ਆ। ਉਹਦੀ
ਉਹਦੀ ਵੀ ਇੰਨੀ, ਉਹ ਵੀ ਅੱਠ ਆ, ਇਹ ਵੀ ਛੇ ਆ।
ਤੂੰ ਐ ਕਰੀ ਨਾ, ਸਾਰੀਆਂ ਲੈ ਆਈ ਯਾਰ, ਸਾਰੀਆਂ ਹੀ ਹਨਾ ਗੁੱਗੂ?
ਲਿਆਵਾਂਗੇ।
ਮਰੂਤੀ ਵਿੱਚ ਹੀ,
ਵਿੱਚੇ ਮਰੂਤੀ, ਮਰੂਤੀ ਜੋ ਨਿੱਕੀ ਗੱਡੀ ਨਿੱਕੇ ਭਾਈ ਨੂੰ ਮਰੂਤੀ
ਮਰੂਤੀ ਮੇਨ।
ਮਰੂਤੀ ਜਸਪਾਲ ਨਹੀਂ।
ਜਸਪਾਲ ਲਈ।
ਅੱਡਾ ਵੀ ਨਿੱਕਾ ਯਾਰ ਉਹ ਜ਼ਿਆਦਾ।
ਲਓ ਜੀ
ਚੱਲ ਤੇਰਾ ਡੈਡੀ ਆਇਆ ਹੋਈ ਜਾਂਦਾ।
ਭਰਾ, ਆਪਣੇ ਕੰਮ ਹੈਗਾ ਮੋਗੇ 'ਚ, ਕੋਈ ਗੱਡੀ ਚਾਹੀਦੀ ਆ, ਬਾਕੀ ਗੱਡੀਆਂ ਗਈਆਂ ਹੋਈਆਂ, ਫੋਰਚੂਨ ਐਂਡੈਵਰ ਰੈਂਟ ਤੇ ਚਾਹੀਦੀ ਆ, ਸੈਲਫ ਡਰਾਈਵ ਤੇ ਚਾਹੀਦੀ ਆ, ਸਾਰੀਆਂ ਗੱਡੀਆਂ ਮਿਲਦੀਆਂ।
ਤੇਰਾ ਮੇ ਬੈਕ ਵਾਲਾ ਹੈਗਾ।
ਬਾਕੀ ਗੱਡੀਆਂ ਗਈਆਂ ਹੋਈਆਂ, ਮੈਨੂੰ ਗਈਆਂ ਬਾਕੀ ਹਨਾ, ਤੇ ਫੋਰਚੂਨ ਐਂਡੈਵਰ ਹੁੰਦੀਆਂ ਜਿਹੜੀਆਂ ਉਹ
ਉਹ ਗਈਆਂ ਸੈਲਫ ਡਰਾਈਵ।
ਇਹ ਵੀ ਆਪਣੇ ਬਾਈ ਨੇ ਖਿਲਾਰੀਆਂ ਕੱਲ ਦੀਆਂ, ਕੱਲ ਵੀ ਨਹੀਂ ਆਇਆ ਗਿਆ, ਸੋ ਅੱਜ ਆਏ ਆ। ਬਾਕੀ ਬਾਈ ਦਾ ਨੰਬਰ ਦੇ ਕੇ ਜਾਵਾਂਗੇ, ਕਿਤੇ ਵੀ ਗੱਡੀ ਲੋਡ ਆ, ਰੇਟ ਵੀ ਜਮਾਂ ਸਹੀ ਆ, ਲੈ ਕੇ ਕਰ ਲੈਣਗੇ ਆਪਣਾ ਹਨਾ ਗੁੱਗੂ।
ਮੈਨੂੰ ਪਤਾ ਨਹੀਂ। ਹਾਂ
ਤੇ ਆਪਾਂ ਸਾਰੀਆਂ ਬੁੱਕ ਕਰਾ ਲੈਣੀਆਂ ਹੁਣ, ਬੁੱਕ ਕਰਦੀਆਂ ਲੈ ਕੇ ਆਉਣੀਆਂ, ਆਪਾਂ ਕਹਿਣ ਹੀ ਆਏ ਆਪਾਂ ਤਾਂ ਕਹਿਣੀ ਆ, ਪਾਣੀ ਪੂਣੀ ਮਾਰ ਕੇ ਲੈ ਆਇਓ।
ਹਾਂ, ਬਾਕੀ ਤੁਸੀਂ ਵੀ ਕਿਸੇ ਨੇ ਬੁੱਕ ਕਰਾਉਣਾ ਤੇ ਕੰਟੈਕਟ ਕਰ ਲਓ, ਨੰਬਰ ਹੈਗਾ
ਹਾਂ ਨੰਬਰ ਦੇ ਕੇ ਜਾ ਕਾਕੇ ਸਾਰਾ
ਵਿੱਚੇ।
ਆਵੇ ਇਹ ਆ
ਡੀਜੇ ਦਾ
ਕੋਲੇ ਕੋਲੇ ਕੋਲੇ
ਜਾ
ਵੀ ਸਿਸਟਮ ਵੀ ਆ,
ਜਾ ਕੇ ਨੰਬਰ ਬੋਲ ਕੇ ਦੇ ਗਿਆ।
ਨੰਬਰ ਹੈਗਾ ਛਿਆਸੀ, ਉਹ ਸੱਚ ਨਹੀਂ ਤੋਂ ਹੋਟਲ ਵਾਲਿਆਂ ਦਾ ਵਾ, ਨੱਬੇ ਚਾਰ ਸੌ ਤੇਰਾਂ ਪੰਤਾਲੀ ਨੌ ਸੌ ਗਿਆਰਾਂ।
ਨੱਬੇ ਚਾਰ ਤੇਰਾਂ ਤਿੰਨ ਹੋ ਗਿਆ।
ਨੱਬੇ ਚਾਰ ਤੇਰਾਂ ਪੰਤਾਲੀ ਨੌ ਗਿਆਰਾਂ।
ਲਓ ਜੀ।
ਗੱਡੀਆਂ ਸਾਰੀਆਂ ਵਧੀਆ ਪਈਆਂ ਸਾਰੀਆਂ, Range Rover, G wagon, Jaguar, Maybach, ਸਾਰੀਆਂ ਮਰਸੀਆਂ ਮੁਰਸੀਆਂ, ਡਰਾਈਵਰ, ਸਾਰੀਆਂ ਸਾਰੀਆਂ ਗੱਡੀਆਂ ਨਾ।
ਚੁਆਇਸ ਦੀ ਵੀ ਅਰੇਂਜ ਕਰਾ ਦੋਗੇ, ਚੁਆਇਸ ਦੀ ਗੱਡੀ ਵੀ ਅਰੇਂਜ ਕਰਾ ਦੋਗੇ?
ਹੈ
ਹਾਂ ਹਾਂ,
ਹਾਂ, ਉਹ ਹੋ ਜਾਂਦਾ।
ਮਸਟੈਂਗ ਚਾਹੀਦੀ, ਮਸਟੈਂਗ ਖੜੀ ਹੁੰਦੀ, ਲਾਲ ਮਸਟੈਂਗ ਕਿੱਥੇ?
ਮਸਟੈਂਗ ਵੀ ਹੈ, ਉਹ ਪਈ ਹੋਈ ਆ।
ਉਹ ਕਿੱਥੇ ਆ? ਮਸਟੈਂਗ ਲੈ ਕੇ ਚੱਲੀ ਨਾਲ, ਜੇ ਮੋਟੇ ਵਾਲੀ ਗਈ ਮਸਟੈਂਗ ਵਿੱਚ ਲਾ ਲਈ।
ਹਾਂ,
ਜਿਹੜੀ ਕਹੋ।
ਜਿਹੜੇ ਜਿੱਦਾਂ ਕਹੋ ਕਿੱਦਾਂ ਕਹੋ।
ਜਿਹੜੀ ਕੋਈ ਜਿੰਨੀਆਂ ਕਿੱਦਣ ਕਹੋ ਕਿੱਦਣ ਕਹੋ, ਪਿੰਟਰ ਹੀ ਪਾਉਣੀ ਪਊ, ਪਿੰਟਰ ਹੀ ਪਾਉਣੀ।
ਹਾਂ ਵਾ।
ਚਲੋ ਬਾਈ ਦਾ ਨੰਬਰ ਤੁਹਾਨੂੰ ਦੇਤਾ ਵਾ, ਕਿਸੇ ਨੂੰ ਕੋਈ ਚੀਜ਼ ਦੀ ਲੋੜ ਹੁੰਦੀ ਗੱਡੀ ਦੀ, ਸੈਲਫ ਡਰਾਈਵ ਰੈਂਟ ਤੇ ਬਾਹਰੋਂ ਆਉਂਦੇ ਆ, ਰੇਟ ਜਮਾਂ ਸਹੀ ਆ। ਬਾਕੀ ਆਪਣਾ ਨਾਂ ਲੈ ਦੇ, ਹੋਰ ਰੇਟ ਘੱਟ ਕਰ ਲਓ ਭਰਾ। ਤੇ ਆਪਾਂ ਗੱਡੀਆਂ ਆਪਾਂ ਇੱਥੋਂ ਬੁੱਕ ਕਰਾ ਦੀਆਂ। ਓਕੇ, ਲਵ you guys, ਮਿਲਦੇ ਆ।
ਓਕੇ।